ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮਾੜੀ ਤੇ ਬਾਈ ਅਜੈਬ ਦੇ ਘਰੋਂ ਇੱਕ ਸੱਜਰ ਸੂਈ ਆਪਾਂ ਚੰਗੀ ਮੱਝ ਦਿਖਾ ਰਹੇ ਹਾਂ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਦੋਂ ਕਦੀ ਇਹ ਸੂਈ ਆ। ਇੱਕ ਵਾਰੀ ਆਪਾਂ ਤੁਹਾਨੂੰ ਥਣ ਲੇਵੇ ਦੀ ਬਣਤਰ ਤੇ ਥਣ ਲੇਵੇ ਦੀ ਸਾਈਜ਼ ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਫਿਕਸ ਹਵਾਨੇ ਦੀ ਹੈ ਤੇ ਬਹੁਤ ਸੋਹਣਾ ਮਿੱਤਰੋ ਥਣ ਲੱਗਿਆ ਵਾ, ਚੰਗਾ ਵਜਣ ਆ, ਸਿੰਗਾਂ ਦੀ ਬਣਤਰ ਵੀ ਮਿੱਤਰੋ ਸੋਹਣੀ ਹੈ ਤੇ ਕੱਲਾ ਕੱਲਾ ਥਣ ਆ। ਦੁੱਧ ਮੇਰਾ ਅੰਦਾਜ਼ਾ ਤਾਂ ਫੁੱਲ ਹੈ, ਪਰ ਆਪਾਂ ਬਾਈਆਂ ਤੋਂ ਅੰਦਾਜ਼ਾ ਲਵਾਂਗੇ ਵੀ ਮਾਲਕਾਂ ਦੀ ਕੀ ਰਿਪੋਰਟ ਸੀ ਤੇ ਕਦੋਂ ਸੂਈ ਹੈ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਹਾਂ ਬਾਈ ਅਜੈਬ, ਕੀ ਹਾਲ ਚਾਲ ਹੈ?
ਠੀਕ ਹੈ ਜੀ ਬਾਈ ਜੀ, ਬਹੁਤ।
ਪਿੰਡ ਹੈਗਾ ਆਪਣਾ ਮਾੜੀ ਹੈ ਨਾ?
ਹਾਂਜੀ।
ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਬਠਿੰਡਾ।
ਹਾਂਜੀ। ਹਾਂਜੀ, ਬਠਿੰਡਾ।
ਕਿਹੜੇ ਸੂਏ ਇਹ ਮੱਝ ਮੰਨ ਲਾ ਵੀ ਸੂਈ ਆ ਹੁਣ?
ਤੀਜੇ ਸੂਏ ਸੂਈ ਹੈ ਜੀ।
ਤੀਜਾ ਸੂਆ, ਕਦੋਂ ਕਦੀ ਸੂਈ ਆ?
ਸੁਬਾਹ ਸੂਈ ਹੈ।
ਜੇਰ?
ਜੇਰ ਪੈ ਚੁੱਕੀ ਹੈ।
ਜੇਰ ਪੈ ਗਈ, ਤੀਜਾ ਸੂਆ ਸੂਈ ਆ, ਸੁਬਾਹ ਸੂਈ ਆ। ਬੱਚਾ ਮਗਰ ਕੀ ਆ?
ਕੱਟਾ ਜੀ।
ਮਗਰ ਕੱਟਾ। ਓਕੇ, ਇਹਦਾ ਫਿਰ ਦੁੱਧ ਮਾਲਕਾਂ ਦਾ ਕੀ ਦੱਸਿਆ ਕਿੰਨਾ?
ਬਾਈ ਜੀ ਸਤਾਰਾਂ ਲੀਟਰ ਦੱਸਿਆ ਵਾ, ਸੋਲਾਂ ਸਤਾਰਾਂ ਲੀਟਰ ਵੀ ਕੱਢਿਆ ਖੁੱਲ੍ਹਾ।
ਸੋਲਾਂ ਸਤਾਰਾਂ।
ਹਾਂਜੀ।
ਤੇ ਜਿਹੜੇ ਹਿਸਾਬ ਨਾਲ ਤਿਆਰੀ ਆ, ਕੱਢਣਾ ਚਾਹੀਦਾ ਇਸ ਵਾਰ ਹੈ?
ਹਾਂਜੀ ਹਾਂਜੀ, ਕੱਢਣਾ ਚਾਹੀਦਾ ਬਾਈ ਜੀ।
ਓਕੇ, ਇੱਕ ਵਾਰੀ ਹੋਰ ਤੋਰ ਕੇ ਦਿਖਾ ਦਿਓ ਜੀ। ਸੋ ਚੰਗਾ ਵਜਨ ਮਿੱਤਰੋ, ਚੰਗੀ ਸਵੀ ਵੀ, ਤੇ ਸੋਲਾਂ ਸਤਾਰਾਂ ਲੀਟਰ ਬਾਈ ਕਹਿੰਦਾ ਵੀ ਇਹਨੇ ਦੂਜੇ ਸੂਏ ਦਾ ਦੁੱਧ ਕੱਢਿਆ, ਤੀਜੇ ਸੂਏ ਇਹ ਮਿੱਤਰੋ ਤਿਆਰ ਹੈ। ਤਾਜੀ ਸੂਈ ਆ, ਸੁਬਾਹ ਸੂਈ ਆ, ਜੇਰ ਬਾਈ ਕਹਿੰਦਾ ਵੀ ਪੈ ਚੁੱਕੀ ਹੈ। ਚੰਗੀ ਸਵੀ ਵੀ ਹੈ, ਚੰਗਾ ਵਜਨ ਹੈ ਤੇ ਮੁੱਲ ਵੀ ਮੇਰੇ ਹਿਸਾਬ ਨਾਲ ਵੀ ਜਿਹੜੇ ਹਿਸਾਬ ਨਾਲ ਦੁੱਧ ਦੱਸਦੇ ਆ, ਮੁੱਲ ਵੀ ਚੰਗਾ ਹੀ ਹੋਣਾ। ਮਗਰ ਕੱਟਾ। ਮੁੱਲ ਫਿਰ ਆਪਾਂ ਕੀ ਕਰਤਾ ਜੀ ਇਹਦਾ?
ਮੁੱਲ ਬਾਈ ਜੀ ਇੱਕ ਪਚਾਸੀ ਹੈ ਜੀ।
ਇੱਕ ਪਚਾਸੀ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਬਾਹਠ ਅੱਠ ਸੌ ਤੀਹ ਪਚਵੰਜਾ ਚਾਰ ਸੈਂਤੀ ਹੈ ਜੀ।
ਬਾਹਠ ਅੱਠ ਤੀਹ ਪਚਵੰਜਾ ਚਾਰ ਸੈਂਤੀ।
ਸੈਂਤੀ।
ਇੱਕ ਪਚਾਸੀ ਦੇ ਵਿੱਚੋਂ ਮਾਣ ਤਾਣ ਹੋਊ ਕੁਛ?
ਮਾਨਤਾਨ ਹੋਊਗਾ।
ਹੋਊਗਾ।
ਹਾਂਜੀ।
ਓਕੇ, ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ।